ਮਸ਼ਹੂਰ ਪੰਜਾਬੀ ਗਾਇਕ gurmeet bawa ਜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜਿਨ੍ਹਾਂ ਨੇ ਕਿ ਪੰਜਾਬੀ ਜਗਤ ਦੇ ਵਿੱਚ ਆਪਣੇ ਗੀਤ ਗਾ ਕੇ ਲੋਕਾਂ ਦਾ ਦਿਲ ਜਿੱਤਿਆ ਸੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ gurmeet bawa ਜੀ ਦੀਆਂ ਦੋ ਧੀਆਂ ਨੇ ਅਤੇ ਕਾਫੀ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇਹਨਾਂ ਦੀ ਬੇਟੀ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ ਕਿ ਉਹਨਾਂ ਦੀ ਧੀ ਗਲੋਰੀ ਬਾਵਾ ਜੀ ਦੇ ਘਰ ਦੇ ਹਾਲਾਤ ਠੀਕ ਨਹੀਂ ਹਨ ਅਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਤੁਸੀਂ ਸਾਰੇ ਵੱਧ ਤੋਂ ਵੱਧ ਇਸ ਕੁੜੀ ਦੀ ਮਦਦ ਕੀਤੀ ਜਾਵੇ, ਆਖਿਰ ਇਹ gurmeet bawa ਜੀ ਦੀਆਂ ਕੁੜੀਆਂ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਇੰਨੀ ਹੀ ਖਬਰ ਸੁਣਦਿਆਂ ਹਾਲ ਹੀ ਵਿੱਚ ਬਾਲੀਵੁੱਡ ਦੇ ਸਟਾਰ Akshay kumar ਜੀ ਨੇ ਗਲੋਰੀ ਬਾਵਾ ਜੀ ਦੇ ਖਾਤੇ 'ਚ ਪਾਏ 25 ਲੱਖ ਰੁਪਈਆ। ਜੀ ਹਾਂ, ਤੁਹਾਨੂੰ ਦੱਸ ਦਈਏ ਅਤੇ ਨਾਲ ਹੀ ਇਹ ਕੈਪਸ਼ਨ ਦੇ ਵਿੱਚ ਕਿਹਾ ਲਿਖਦਿਆਂ, ਇਹ ਕੋਈ ਅਹਿਸਾਨ ਨਹੀਂ ਬਲਕਿ ਭਰਾ ਨੇ ਆਪਣੀ ਭੈਣ ਦੀ ਮਦਦ ਕੀਤੀ ਹੈ। ਦੋਸਤੋ, ਮਰਹੂਮ gurmeet bawa ਜੀ ਦੀ ਧੀ ਗਲੋਰੀ ਬਾਵਾ ਲਈ ਮਸੀਹਾ ਬਣੇ Akshay kumar, ਉਹਨਾਂ ਦੇ ਖਾਤੇ 'ਚ ਟ੍ਰਾਂਸਫਰ ਕੀਤੇ 25 ਲੱਖ ਰੁਪਈਆ। ਇਸ ਵੀਡੀਓ ਨੂੰ ਵੇਖ ਕੇ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਜ਼ਰੂਰ ਸਾਂਝੀ ਕਰਿਓ ਜੀ।